ਭਾਵੇਂ ਮਰ ਜਾਣਾ, ਪਰ ਜੁਲਾਈ ਮਹੀਨੇ ਵਿੱਚ ਭੁੱਲ ਕੇ ਵੀ ਇਹਨਾਂ ਤਿੰਨ ਥਾਵਾਂ ਤੇ ਨਾ ਜਾਣਾ, ਨਹੀਂ ਤਾਂ ਘਰ ਹੋ ਜਾਵੇਗਾ ਬਰਬਾਦ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਭਾਵੇਂ ਮਰ ਜਾਣਾ, ਪਰ ਜੁਲਾਈ ਦੇ ਮਹੀਨੇ ਵਿੱਚ ਇਹਨਾਂ ਤਿੰਨ ਥਾਵਾਂ ਤੇ ਭੁੱਲ ਕੇ ਵੀ ਨਾ ਜਾਣਾ, ਨਹੀਂ ਤਾਂ ਤੁਹਾਨੂੰ ਦਰ-ਦਰ ਭਟਕਣਾ ਪਵੇਗਾ। ਪੂਰੇ ਪਰਿਵਾਰ ਵਿੱਚ ਗਰੀਬੀ ਫੈਲ ਜਾਵੇਗੀ। ਜਿਸ ਚੀਜ਼ ਦੀ ਤੁਸੀਂ ਤਾਂਘ ਕਰ ਰਹੇ ਸੀ, ਉਹ ਤੁਹਾਡੇ ਤੋਂ ਦੂਰ ਹੋ ਜਾਵੇਗੀ। ਪਰਿਵਾਰ ਵਿੱਚ ਭਿਆਨਕ ਬਿਮਾਰੀਆਂ ਜਨਮ ਲੈਣ ਲੱਗ ਪੈਣਗੀਆਂ ਅਤੇ ਤੁਹਾਡਾ ਹਰ ਪਲ ਬਦਸੂਰਤ ਹੋ ਜਾਵੇਗਾ। ਤੁਹਾਡੀ ਇੱਕ ਗਲਤੀ ਤੁਹਾਡੇ ਪੂਰੇ ਭਵਿੱਖ ਨੂੰ ਬਰਬਾਦ ਕਰ ਦੇਵੇਗੀ। ਇਸ ਲਈ ਤੁਹਾਡੇ ਲਈ ਅੱਜ ਦੀ ਵੀਡੀਓ ਵੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਹਾਡਾ ਪੈਰ ਜਾਣੇ ਅਣਜਾਣੇ ਵਿੱਚ ਵੀ ਇਹਨਾਂ ਤਿੰਨ ਥਾਵਾਂ ਤੇ ਆ ਜਾਂਦਾ ਹੈ, ਤਾਂ ਸਮਝੋ ਕਿ ਤੁਹਾਡਾ ਵਿਨਾਸ਼ ਸ਼ੁਰੂ ਹੋ ਜਾਵੇਗਾ। ਕਿਉਂਕਿ ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਥਾਵਾਂ ਨਕਾਰਾਤਮਕ ਊਰਜਾ ਨਾਲ ਭਰੀਆਂ ਹੁੰਦੀਆਂ ਹਨ। ਇਹਨਾਂ ਥਾਵਾਂ ਤੇ ਕਈ ਤਰ੍ਹਾਂ ਦੀਆਂ ਭੂਤ ਪ੍ਰੇਤ ਸ਼ਕਤੀਆਂ ਵੀ ਹੁੰਦੀਆਂ ਹਨ ਅਤੇ ਜਦੋਂ ਵੀ ਕੋਈ ਵੀ ਵਿਅਕਤੀ ਇਹਨਾਂ ਤਿੰਨ ਥਾਵਾਂ ਤੇ ਜਾਂਦਾ ਹੈ, ਤਾਂ ਉਹ ਬਾਅਦ ਵਿੱਚ ਜ਼ਿੰਦਗੀ ਵਿੱਚ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਉਹ ਮਾਨਸਿਕ ਤੌਰ ਤੇ ਵੀ ਬਿਮਾਰ ਹੋ ਜਾਂਦਾ ਹੈ। ਉਸਦੇ ਅਜੀਜ਼ ਉਸ ਤੋਂ ਦੂਰ ਜਾਣ ਲੱਗ ਪੈਂਦੇ ਹਨ। ਉਸਦੀ ਕਿਸਮਤ ਬਦਕਿਸਮਤੀ ਵਿੱਚ ਬਦਲ ਜਾਂਦੀ ਹੈ। ਹੁਣ ਤੁਸੀਂ ਜਾਣਨ ਲਈ ਵੀ ਬਹੁਤ ਜ਼ਿਆਦਾ ਉਤਸੁਕ ਹੋ ਗਏ ਹੋਵੋਗੇ ਕਿ ਆਖਰਕਾਰ ਤੁਸੀਂ ਕਿਹੜੀਆਂ ਤਿੰਨ ਥਾਵਾਂ ਬਾਰੇ ਦੱਸ ਰਹੇ ਹੋ। ਜੇਕਰ ਤੁਸੀਂ ਆਪਣੇ ਆਪ ਨੂੰ ਮੁਸੀਬਤ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਅੰਤ ਤੱਕ ਬਹੁਤ ਧਿਆਨ ਨਾਲ ਵੇਖੋ, ਕਿਉਂਕਿ ਅੱਜ ਅਸੀਂ ਉਹਨਾਂ ਤਿੰਨ ਥਾਵਾਂ ਬਾਰੇ ਜਾਣਨ ਜਾ ਰਹੇ ਹਾਂ। ਕਈ ਵਾਰ ਕੋਈ ਵੀ ਵਿਅਕਤੀ ਆਪਣੇ ਹੰਕਾਰ ਦੇ ਸਾਹਮਣੇ ਹਾਰ ਜਾਂਦਾ ਹੈ। ਉਸਦੇ ਮਾਪੇ ਕਹਿੰਦੇ ਹਨ ਕਿ ਪੁੱਤਰ, ਉੱਥੇ ਨਾ ਜਾ, ਪਰ ਫਿਰ ਵੀ ਉਹ ਉੱਥੇ ਹੀ ਜਾਂਦਾ ਹੈ ਅਤੇ ਬਜ਼ੁਰਗਾਂ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਨਾਲ ਜ਼ਿੰਦਗੀ ਵਿੱਚ ਬੁਰਾ ਸਮਾਂ ਆਉਂਦਾ ਹੈ। ਇਸੇ ਤਰ੍ਹਾਂ ਸ਼ਾਸਤਰ ਵੀ ਕਹਿੰਦੇ ਹਨ ਕਿ ਗੁਰੂ ਆਪਣੇ ਮਾਪਿਆਂ ਤੋਂ ਵੱਡਾ ਹੁੰਦਾ ਹੈ, ਪਰਮਾਤਮਾ ਤੋਂ ਵੀ ਵੱਡਾ ਹੁੰਦਾ ਹੈ। ਅਤੇ ਅੱਜ ਦੀ ਵੀਡੀਓ ਵਿੱਚ ਗੁਰੂ ਜੀ ਤੁਹਾਨੂੰ ਜੋ ਗੱਲਾਂ ਦੱਸ ਰਹੇ ਹਨ, ਉਹ ਤੁਹਾਡੇ ਭਲੇ ਲਈ ਹਨ। ਜੇਕਰ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਵੇਖੋਗੇ, ਤਾਂ ਤੁਸੀਂ ਚੰਗੀ ਤਰ੍ਹਾਂ ਸਮਝ ਜਾਓਗੇ ਕਿ ਜੁਲਾਈ ਦੇ ਮਹੀਨੇ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਥਾਵਾਂ ਤੇ ਗਲਤੀ ਨਾਲ ਵੀ ਕਦਮ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਸੰਭਵ ਹੈ ਕਿ ਤੁਸੀਂ ਜਾਣੇ ਅਣਜਾਣੇ ਵਿੱਚ ਕਿਸੇ ਦੋਸਤ ਜਾਂ ਫਿਰ ਔਰਤ ਨਾਲ ਜਾਂ ਕਿਸੇ ਵੀ ਸਥਿਤੀ ਵਿੱਚ ਇਹਨਾਂ ਥਾਵਾਂ ਤੇ ਜ਼ਰੂਰ ਜਾਂਦੇ ਹੋਵੋਗੇ ਅਤੇ ਤੁਸੀਂ ਇਸ ਗੱਲ ਤੋਂ ਅਣਜਾਣ ਹੋ ਕਿ ਹੁਣ ਮੇਰੇ ਨਾਲ ਕੀ ਹੋ ਸਕਦਾ ਹੈ। ਤਾਂ ਜਦੋਂ ਪਰਮਾਤਮਾ ਆਪ ਤੁਹਾਨੂੰ ਸੰਕੇਤ ਦੇ ਰਿਹਾ ਹੈ, ਗੁਰੂ ਜੀ ਆਪ ਤੁਹਾਨੂੰ ਸਲਾਹ ਦੇ ਰਹੇ ਹਨ, ਤਾਂ ਇੱਕ ਛੋਟੀ ਜਿਹੀ ਗੱਲ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ। ਜੁਲਾਈ ਮਹੀਨੇ ਦਾ ਹਰ ਪਲ ਸੁੰਦਰ ਬਣ ਜਾਵੇਗਾ। ਪਰ ਜੇਕਰ ਤੁਸੀਂ ਇਸ ਵੀਡੀਓ ਨੂੰ ਨਜ਼ਰਅੰਦਾਜ਼ ਕਰਦੇ ਹੋ ਅਤੇ ਹੰਕਾਰ ਦਿਖਾਉਂਦੇ ਹੋ, ਤਾਂ ਅਸੀਂ ਇਸ ਗੱਲ ਦੀ ਕੋਈ ਵੀ ਗਰੰਟੀ ਨਹੀਂ ਦਿੰਦੇ ਕਿ ਤੁਹਾਡੇ ਨਾਲ ਜੋ ਵੀ ਵਾਪਰਦਾ ਹੈ, ਤੁਸੀਂ ਖੁਦ ਉਸ ਲਈ ਜ਼ਿੰਮੇਵਾਰ ਹੋਵੋਗੇ। ਹੁਣ ਗੁਰੂ ਜੀ ਤੁਹਾਨੂੰ ਉਹਨਾਂ ਥਾਵਾਂ ਬਾਰੇ ਇੱਕ ਇੱਕ ਕਰਕੇ ਦੱਸਣ ਜਾ ਰਹੇ ਹਨ, ਜਿੱਥੇ ਤੁਹਾਨੂੰ ਜੁਲਾਈ ਦੇ ਮਹੀਨੇ ਵਿੱਚ ਗਲਤੀ ਨਾਲ ਵੀ ਕਦਮ ਨਹੀਂ ਰੱਖਣਾ ਚਾਹੀਦਾ। ਬਸ ਇਹ ਧਿਆਨ ਵਿੱਚ ਰੱਖੋ ਕਿ ਇਸ ਜਗ੍ਹਾ ਤੇ ਪਿਆ ਤੁਹਾਡਾ ਇੱਕ ਕਦਮ ਤੁਹਾਡੇ ਜੀਵਨ ਵਿੱਚ ਵਿਨਾਸ਼ ਲਿਆਵੇਗਾ। ਸਭ ਤੋਂ ਪਹਿਲਾਂ ਮਹਾਕਾਲ ਦੇ ਸਾਰੇ ਸੱਚੇ ਭਗਤ ਜੋ ਇਸ ਵੀਡੀਓ ਨੂੰ ਵੇਖ ਰਹੇ ਹਨ, ਉਹਨਾਂ ਨੂੰ ਹੁਣੇ ਵੀਡੀਓ ਨੂੰ ਲਾਈਕ ਕਰਨਾ ਚਾਹੀਦਾ ਹੈ ਅਤੇ ਕਮੈਂਟ ਬਾਕਸ ਵਿੱਚ ਸੱਚੇ ਦਿਲ ਨਾਲ ਜੈ ਸ਼੍ਰੀ ਮਹਾਕਾਲ ਜੀ ਲਿਖਣਾ ਚਾਹੀਦਾ ਹੈ। ਤੁਹਾਡੇ ਬਹੁਤ ਸਾਰੇ ਕੰਮ ਹੋਣ ਵਾਲੇ ਹਨ। ਬਰਸਾਤ ਦਾ ਮੌਸਮ ਵੀ ਸ਼ੁਰੂ ਹੋ ਗਿਆ ਹੈ। ਕਈ ਵਾਰ ਜਦੋਂ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਪਾਣੀ ਅਚਾਨਕ ਹੀ ਰੁਕ ਜਾਂਦਾ ਹੈ। ਸਾਨੂੰ ਨਹੀਂ ਪਤਾ ਕਿ ਪਾਣੀ ਵਧੇਗਾ ਜਾਂ ਫਿਰ ਪਾਣੀ ਰੁਕ ਜਾਵੇਗਾ। ਕਈ ਵਾਰ ਅਸੀਂ ਛਤਰੀ ਲੈ ਕੇ ਬਾਹਰ ਜਾਂਦੇ ਹਾਂ, ਪਰ ਕਈ ਵਾਰ ਸਾਨੂੰ ਲੱਗਦਾ ਹੈ ਕਿ ਮੌਸਮ ਸਾਫ਼ ਹੈ ਅਤੇ ਛਤਰੀ ਦੀ ਸਾਨੂੰ ਕੋਈ ਵੀ ਲੋੜ ਨਹੀਂ ਹੈ, ਇਸ ਲਈ ਅਸੀਂ ਛਤਰੀ ਲੈ ਕੇ ਨਹੀਂ ਜਾਂਦੇ ਅਤੇ ਅਚਾਨਕ ਹੀ ਮੀਂਹ ਪੈਣ ਲੱਗ ਜਾਂ ਪੈਂਦਾ ਹੈ। ਹੁਣ ਅਸੀਂ ਚਿੰਤਿਤ ਹੋ ਜਾਂਦੇ ਹਾਂ ਕਿ ਕਿੱਥੇ ਜਾਈਏ। ਫਿਰ ਤੁਸੀਂ ਆਪਣੇ ਸਾਹਮਣੇ ਪਿੱਪਲ ਦਾ ਦਰਖਤ ਵੇਖਦੇ ਹੋ ਜਾਂ ਕੋਈ ਹੋਰ ਦਰਖਤ। ਤੁਸੀਂ ਸੋਚਦੇ ਹੋ ਕਿ ਹਲਕਾ ਜਿਹਾ ਮੀਂਹ ਪੈ ਰਿਹਾ ਹੈ, ਮੈਂ ਦਰਖਤ ਦੇ ਹੇਠਾਂ ਖੜ੍ਹਾ ਹੋਵਾਂਗਾ ਅਤੇ ਜਲਦੀ ਹੀ ਮੀਂਹ ਰੁਕ ਜਾਵੇਗਾ ਅਤੇ ਤੁਸੀਂ ਜਲਦੀ ਘਰ ਚਲੇ ਜਾਵੋਗੇ। ਪਰ ਕਿਸੇ ਜਗ੍ਹਾ ਜਾਣਾ ਤੁਹਾਡੀ ਜ਼ਿੰਦਗੀ ਨੂੰ ਵੱਡੀ ਮੁਸੀਬਤ ਵਿੱਚ ਵੀ ਪਾ ਸਕਦਾ ਹੈ। ਬਰਸਾਤ ਦੇ ਮੌਸਮ ਵਿੱਚ ਜੋ ਵੀ ਹੋਵੇ, ਤੁਸੀਂ ਕਿਸੇ ਵੀ ਹਾਲਤ ਵਿੱਚ ਹੋਵੇ, ਭਾਵੇਂ ਤੁਹਾਨੂੰ ਗਿੱਲੇ ਹੋਣ ਤੋਂ ਬਾਅਦ ਘਰ ਜਾਣਾ ਪਵੇ, ਰਾਤ ਨੂੰ ਕਿਸੇ ਵੀ ਪਿੱਪਲ ਜਾਂ ਫਿਰ ਬਰਗਦ ਦੇ ਦਰਖਤ ਦੇ ਹੇਠਾਂ ਖੜ੍ਹੇ ਹੋ ਕੇ ਇੰਤਜ਼ਾਰ ਨਾ ਕਰੋ, ਕਿਉਂਕਿ ਕਿਹਾ ਜਾਂਦਾ ਹੈ ਕਿ ਨਕਾਰਾਤਮਕ ਊਰਜਾ ਰਾਤ ਨੂੰ ਪਿੱਪਲ ਅਤੇ ਬਰਗਦ ਦੇ ਹੇਠਾਂ ਵਿੱਚ ਰਹਿੰਦੀ ਹੈ। ਰਾਤ ਨੂੰ ਅਜਿਹੀ ਬਾਰਿਸ਼ ਹੇਠ ਰੁਕਣਾ, ਬੈਠਣਾ, ਪੇਸ਼ਾਬ ਕਰਨਾ ਜਾਂ ਫਿਰ ਹੱਸਣਾ ਜਾਂ ਫਿਰ ਮਜ਼ਾਕ ਕਰਨਾ ਜਾਂ ਕੋਈ ਵੀ ਗੀਤ ਗਾਉਣਾ ਸਿੱਧੇ ਤੌਰ ਤੇ ਬਦਕਿਸਮਤੀ ਨੂੰ ਸੱਦਾ ਦਿੰਦਾ ਹੈ। ਗੁਰੂ ਜੀ ਤੁਹਾਨੂੰ ਜੁਲਾਈ ਦੇ ਮਹੀਨੇ ਵਿੱਚ ਬਹੁਤ ਸਾਵਧਾਨ ਰਹਿਣ ਲਈ ਕਹਿਣਾ ਚਾਹੁੰਦੇ ਹਨ, ਕਿਉਂਕਿ ਜਦੋਂ ਸਾਵਣ ਦਾ ਮਹੀਨਾ ਸ਼ੁਰੂ ਹੋਵੇਗਾ ਤਾਂ ਮਹਾਦੇਵ ਦੀ ਪੂਜਾ ਵੀ ਸ਼ੁਰੂ ਹੋ ਜਾਵੇਗੀ। ਹਰ ਕੋਈ ਮਹਾਦੇਵ ਦੀ ਪੂਜਾ ਕਰਦਾ ਹੈ, ਭਾਵੇਂ ਉਹ ਮਨੁੱਖ ਹੋਵੇ, ਭੂਤ ਹੋਵੇ ਜਾਂ ਗੰਧਰਵ ਹੋਵੇ ਜਾਂ ਫਿਰ ਟਰਾਂਸਜੈਂਡਰ। ਜਾਨਵਰ ਵੀ ਮਹਾਦੇਵ ਦੀ ਪੂਜਾ ਕਰਦੇ ਹਨ, ਇਸੇ ਲਈ ਉਹਨਾਂ ਨੂੰ ਪਸ਼ੂਪਤੀਨਾਥ, ਭੂਤਨਾਥ ਵੀ ਕਿਹਾ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਸਾਵਣ ਦੇ ਮਹੀਨੇ ਵਿੱਚ ਸ਼ਕਤੀਆਂ ਬਹੁਤ ਜ਼ਿਆਦਾ ਮਾਤਰਾ ਵਿੱਚ ਵਾਯੂਮੰਡਲ ਵਿੱਚ ਘੁੰਮਦੀਆਂ ਹਨ। ਗੁਰੂ ਜੀ ਤੁਹਾਨੂੰ ਇਹ ਚੇਤਾਵਨੀ ਦੇ ਰਹੇ ਹਨ ਕਿ ਜੁਲਾਈ ਦੇ ਮਹੀਨੇ ਵਿੱਚ ਕਿਸੇ ਵੀ ਪੁਰਾਣੇ ਪਿੱਪਲ ਜਾਂ ਫਿਰ ਬੋਹੜ ਦੇ ਦਰਖਤ ਦੇ ਹੇਠਾਂ ਗਲਤੀ ਨਾਲ ਵੀ ਖੜ੍ਹੇ ਨਾ ਹੋਵੋ। ਜੇਕਰ ਤੁਸੀਂ ਉੱਥੇ ਕਦਮ ਰੱਖਦੇ ਹੋ ਤਾਂ ਉਹ ਸ਼ਕਤੀ ਤੁਹਾਡੇ ਤੇ ਹਾਵੀ ਹੋ ਜਾਵੇਗੀ ਅਤੇ ਹੌਲੀ-ਹੌਲੀ ਤੁਸੀਂ ਸਭ ਕੁਝ ਗੁਆਉਣਾ ਸ਼ੁਰੂ ਕਰ ਦਿਓਗੇ। ਇਸ ਗੱਲ ਨੂੰ ਵੀ ਧਿਆਨ ਵਿੱਚ ਰੱਖੋ, ਕਿਉਂਕਿ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਤੇ ਬਣਿਆ ਰਹੇ। ਨੰਬਰ ਦੋ, ਦੂਜੀ ਜਗ੍ਹਾ ਜਿੱਥੇ ਤੁਹਾਨੂੰ ਜਾਣ ਦੀ ਮਨਾਹੀ ਹੈ, ਉਹ ਇੱਕ ਪੁਲ ਜਾਂ ਫਿਰ ਬ੍ਰਿਜ ਹੈ ਜੋ ਬਹੁਤ ਜ਼ਿਆਦਾ ਉਜਾੜ ਰਹਿੰਦਾ ਹੋਵੇ। ਇਸ ਸਮੇਂ ਖਾਸ ਕਰਕੇ ਜੁਲਾਈ ਦੇ ਮਹੀਨੇ ਵਿੱਚ ਤੁਹਾਨੂੰ ਉਸ ਪੁਲ ਤੋਂ ਬਹੁਤ ਖਤਰਾ ਹੈ। ਹੁਣ ਤੁਸੀਂ ਕਹੋਗੇ ਕਿ ਗੁਰੂ ਜੀ, ਸਾਨੂੰ ਪੁਲ ਤੋਂ ਕੀ ਖਤਰਾ ਹੋਵੇਗਾ? ਵੇਖੋ, ਅਜਿਹੇ ਪੁਲ ਤੋਂ ਅਕਸਰ ਹੀ ਬਹੁਤ ਵੱਡੇ ਵਾਹਨ ਲੰਘਦੇ ਹਨ ਅਤੇ ਕਈ ਵਾਰ ਕਿਸੇ ਕਿਸਮ ਦਾ ਹਾਦਸਾ ਵੀ ਹੋ ਜਾਂਦਾ ਹੈ। ਕਈ ਵਾਰ ਕੁਝ ਲੋਕ ਉੱਥੇ ਮੌਕੇ ਤੇ ਹੀ ਮਰ ਜਾਂਦੇ ਹਨ। ਤੁਹਾਨੂੰ ਇਹਨਾਂ ਹਾਦਸਿਆਂ ਬਾਰੇ ਨਹੀਂ ਪਤਾ, ਪਰ ਜਿਸ ਵਿਅਕਤੀ ਦੀ ਉਸ ਜਗ੍ਹਾ ਤੇ ਅਚਾਨਕ ਹੀ ਮੌਤ ਹੋ ਗਈ ਹੈ, ਉਹ ਉੱਥੇ ਹੀ ਮੌਜੂਦ ਹੈ ਅਤੇ ਉਸ ਦੀ ਨਕਾਰਾਤਮਕ ਊਰਜਾ ਉੱਥੇ ਹੀ ਭਟਕ ਰਹੀ ਹੈ। ਅਜਿਹੀ ਜਗ੍ਹਾ ਤੇ ਇਕੱਲੇ ਜਾਣਾ ਜਾਂ ਰੁਕਣਾ ਤੁਹਾਡੀ ਕਿਸਮਤ ਬਦਲ ਸਕਦਾ ਹੈ। ਮੰਨ ਲਵੋ ਕਿ ਤੁਹਾਡੇ ਸ਼ਹਿਰ ਵਿੱਚ ਇੱਕ ਬ੍ਰਿਜ ਜਾਂ ਫਿਰ ਪੁਲ ਹੈ ਅਤੇ ਤੁਸੀਂ ਅਕਸਰ ਹੀ ਉੱਥੋਂ ਲੰਘਦੇ ਹੋ ਤੇ ਉਸ ਨੂੰ ਪਾਰ ਕਰਦੇ ਹੋ, ਤਾਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਪਰ ਜੇਕਰ ਹਨੇਰੀ ਰਾਤ ਹੈ ਅਤੇ ਉਹ ਪੁਲ ਉਜਾੜ ਹੈ, ਤਾਂ ਜੁਲਾਈ ਦੇ ਮਹੀਨੇ ਵਿੱਚ ਇਕੱਲੇ ਇਸ ਜਗ੍ਹਾ ਤੇ ਜਾਣ ਦੀ ਗਲਤੀ ਨਾ ਕਰੋ। ਨਹੀਂ ਤਾਂ ਤੁਸੀਂ ਕਹੋਗੇ, ਗੁਰੂ ਜੀ, ਹਰ ਰੋਜ਼ ਬਹੁਤ ਸਾਰੇ ਲੋਕ ਉੱਥੋਂ ਲੰਘਦੇ ਹਨ, ਪਰ ਉਹਨਾਂ ਨਾਲ ਤਾਂ ਕੁਝ ਵੀ ਨਹੀਂ ਹੁੰਦਾ। ਇਹ ਜੁਲਾਈ ਦੇ ਮਹੀਨੇ ਵਿੱਚ ਤੁਹਾਡੇ ਲਈ ਖਤਰਨਾਕ ਹੁੰਦਾ ਜਾ ਰਿਹਾ ਹੈ। ਇਹ ਇੱਕ ਉਜਾੜ ਪੁਲ ਹੈ ਜਾਂ ਫਿਰ ਉਜਾੜ ਘਾਟ ਹੈ। ਅਜਿਹੀ ਜਗ੍ਹਾ ਤੋਂ ਦੂਰ ਰਹੋ। ਕਈ ਵਾਰ ਲੋਕ ਘਾਟ ਤੇ ਵੀ ਬੈਠਣਾ ਪਸੰਦ ਕਰਦੇ ਹਨ। ਇਹ ਕਿਸੇ ਵੀ ਨਦੀ ਦੀ ਘਾਟ ਹੋ ਸਕਦੀ ਹੈ। ਉੱਥੇ ਸ਼ਾਂਤੀ ਅਤੇ ਸਕੂਨ ਹੁੰਦਾ ਹੈ, ਇਸ ਲਈ ਲੋਕ ਰਾਤ ਨੂੰ ਉੱਥੇ ਬੈਠਣਾ ਵੀ ਪਸੰਦ ਕਰਦੇ ਹਨ। ਪਰ ਜਦੋਂ ਵੀ ਕੋਈ ਘਾਟ ਉਜਾੜ ਹੁੰਦਾ ਹੈ ਤਾਂ ਤੁਹਾਨੂੰ ਉੱਥੇ ਨਹੀਂ ਬਹਿਣਾ ਚਾਹੀਦਾ, ਕਿਉਂਕਿ ਇਹ ਸੰਭਵ ਹੈ ਕਿ ਉੱਥੇ ਕੋਈ ਵੀ ਪਾਣੀ ਵਿੱਚ ਡੁੱਬਣ ਕਾਰਨ ਮਰ ਗਿਆ ਹੋਵੇ ਅਤੇ ਜੇਕਰ ਉਹੀ ਨਕਾਰਾਤਮਕ ਊਰਜਾ ਤੁਹਾਡੇ ਤੇ ਹਾਵੀ ਹੋ ਜਾਂਦੀ ਹੈ ਤਾਂ ਤੁਸੀਂ ਬਹੁਤ ਹੀ ਮੁਸੀਬਤ ਵਿੱਚ ਫਸ ਜਾਓਗੇ। ਤੁਹਾਨੂੰ ਸਾਵਧਾਨ ਰਹਿਣਾ ਪਵੇਗਾ। ਇਸ ਦੇ ਨਾਲ ਕਈ ਵਾਰ ਸਾਡਾ ਮਨ ਕਰਦਾ ਹੈ ਕਿ ਅਸੀਂ ਛੁੱਟੀਆਂ ਤੇ ਜਾਂ ਬਰਸਾਤ ਦੇ ਮੌਸਮ ਵਿੱਚ ਕਿਸੇ ਅਜਿਹੀ ਜਗ੍ਹਾ ਤੇ ਜਾਵਾਂ ਜਿੱਥੇ ਬਹੁਤ ਹਰਿਆਲੀ ਹੋਵੇ। ਘੁੰਮਣਾ ਫਿਰਨਾ ਅਤੇ ਆਪਣੀਆਂ ਇੱਛਾਵਾਂ ਪੂਰੀਆਂ ਕਰਨਾ ਬਹੁਤ ਚੰਗੀ ਗੱਲ ਹੈ, ਪਰ ਬਹੁਤ ਸਾਰੀਆਂ ਥਾਵਾਂ ਹਨ ਜਿੱਥੇ ਪੁਰਾਣੇ ਖੂਹ, ਪਾਣੀ ਦੇ ਪੁਰਾਣੇ ਸੁੱਕੇ ਸਰੋਤਰ ਵੀ ਹਨ। ਇਹ ਵੇਖਣਾ ਬਹੁਤ ਜ਼ਰੂਰੀ ਹੈ ਕਿ ਕੀ ਉਸ ਜਗ੍ਹਾ ਦੇ ਨੇੜੇ ਕੋਈ ਪੁਰਾਣਾ ਖੂਹ ਤਾਂ ਨਹੀਂ ਹੈ ਜਿੱਥੇ ਤੁਸੀਂ ਘੁੰਮਣ ਜਾ ਰਹੇ ਹੋ ਜਾਂ ਜਿੱਥੇ ਤੁਸੀਂ ਖਾਣਾ ਬਣਾ ਰਹੇ ਹੋ। ਕਈ ਵਾਰ ਇਹ ਜਗ੍ਹਾ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੀ ਹੈ। ਜੇਕਰ ਕੋਈ ਵੀ ਅਜਿਹੀ ਜਗ੍ਹਾ ਹੈ ਜੋ ਕਈ ਸਾਲਾਂ ਤੋਂ ਸੁੱਕੀ ਹੈ ਤਾਂ ਉਸ ਜਗ੍ਹਾ ਨੂੰ ਨਰਕ ਦਾ ਦਰਵਾਜ਼ਾ ਵੀ ਕਿਹਾ ਜਾਂਦਾ ਹੈ।
ਇਹਨਾਂ ਥਾਵਾਂ ਤੇ ਊਰਜਾ ਦਾ ਸੰਤੁਲਨ ਖਤਮ ਹੋ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਕੋਈ ਊਰਜਾ ਵਾਹਨ ਨਹੀਂ ਹੈ, ਇੱਥੋਂ ਸਿਰਫ ਬੁਰੀਆਂ ਆਤਮਾਵਾਂ, ਮਾੜੇ ਨਕਾਰਾਤਮਕ ਪਰਛਾਵੇਂ ਮੌਜੂਦ ਹਨ। ਇੱਥੇ ਬਹਿਣਾ ਜਾਂ ਫਿਰ ਇਸ ਖੂਹ ਦੇ ਅੰਦਰ ਵੇਖਣਾ ਕਿਸੇ ਵਿਅਕਤੀ ਲਈ ਬਹੁਤ ਵੱਡਾ ਵਿਨਾਸ਼ ਵੀ ਲਿਆਉਂਦਾ ਹੈ। ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਵੇਗੀ ਕਿ ਇਹਨਾਂ ਥਾਵਾਂ ਤੇ ਜਾਣ ਨਾਲ ਮੈਨੂੰ ਇੰਨਾ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਪਰ ਗੁਰੂ ਜੀ ਜਿਨ੍ਹਾਂ ਥਾਵਾਂ ਬਾਰੇ ਗੱਲ ਕਰਨ ਜਾ ਰਹੇ ਹਨ, ਉਹ ਤੁਹਾਡੇ ਦਿਮਾਗ ਨੂੰ ਉਡਾ ਦੇਣਗੇ। ਉਹ ਸੱਚ ਕਹਿ ਰਹੇ ਹਨ, ਕਿਉਂਕਿ ਜਾਣੇ ਅਣਜਾਣੇ ਵਿੱਚ ਉਹ ਸਾਡੇ ਕਦਮ ਪੜ੍ਹ ਸਕਦੇ ਹਨ ਅਤੇ ਜੇਕਰ ਤੁਸੀਂ ਵੀਡੀਓ ਨੂੰ ਅੰਤ ਤੱਕ ਵੇਖੋਗੇ ਤਾਂ ਤੁਸੀਂ ਆਪਣੇ ਆਪ ਨੂੰ ਕਿਸੇ ਵੀ ਮਾੜੀ ਘਟਨਾ ਤੋਂ ਬਚਾ ਸਕਦੇ ਹੋ। ਇਹ ਵੀਡੀਓ ਖਾਸ ਤੌਰ ਤੇ ਤੁਹਾਡੇ ਲਈ ਬਣਾਇਆ ਜਾ ਰਿਹਾ ਹੈ ਤਾਂ ਜੋ ਜੁਲਾਈ ਦੇ ਮਹੀਨੇ ਵਿੱਚ ਤੁਸੀਂ ਕਿਸੇ ਵੀ ਅਜਿਹੀ ਜਗ੍ਹਾ ਤੇ ਨਾ ਜਾਓ ਜੋ ਤੁਹਾਡੇ ਪੂਰੇ ਜੁਲਾਈ ਦੇ ਮਹੀਨੇ ਨੂੰ ਬਰਬਾਦ ਕਰ ਦੇਵੇ। ਤੁਹਾਡਾ ਪੂਰਾ ਸਾਲ ਬਰਬਾਦ ਹੋ ਜਾਵੇਗਾ। ਇਸ ਵੀਡੀਓ ਨੂੰ ਸਿਰਫ ਦਸ ਮਿੰਟ ਦੇਖ ਕੇ ਤੁਸੀਂ ਆਪਣੇ ਪੂਰੇ ਜੁਲਾਈ ਮਹੀਨੇ ਨੂੰ ਸ਼ਾਨਦਾਰ ਬਣਾ ਸਕਦੇ ਹੋ, ਕਿਉਂਕਿ ਇਹ ਵੀਡੀਓ ਸਿਰਫ ਇੱਕ ਜਾਂ ਦੋ ਦਿਨ ਨਹੀਂ ਬਣਾ ਰਹੀ, ਇਹ ਜੁਲਾਈ ਮਹੀਨੇ ਦੇ ਪੂਰੇ ਤੀਹ ਦਿਨਾਂ ਨੂੰ ਸ਼ਾਨਦਾਰ ਬਣਾ ਦੇਵੇਗਾ ਅਤੇ ਪੂਰਾ ਸਾਲ ਚਮਕਦਾਰ ਬਣਾ ਦੇਵੇਗਾ। ਕਿਉਂਕਿ ਜੇਕਰ ਤੁਸੀਂ ਅਜਿਹੀਆਂ ਗਲਤੀਆਂ ਨਹੀਂ ਕਰਦੇ ਤਾਂ ਤੁਸੀਂ ਬਹੁਤ ਅੱਗੇ ਵਧੋਗੇ। ਇਸ ਦੁਨੀਆ ਵਿੱਚ ਪਾਪ ਵੀ ਹੈ ਅਤੇ ਪੁੰਨ ਵੀ ਹੈ, ਜੇ ਸੱਚ ਹੈ ਤਾਂ ਝੂਠ ਵੀ ਹੈ। ਇਸੇ ਤਰ੍ਹਾਂ ਪੂਜਾ ਵੀ ਹੈ, ਵਿਸ਼ਵਾਸ ਵੀ ਹੈ ਅਤੇ ਤਾਂਤਰਿਕ ਰਸਮਾਂ ਵੀ ਹਨ। ਹਰ ਚੀਜ਼ ਦਾ ਇੱਕ ਸਕਾਰਾਤਮਕ ਅਤੇ ਇੱਕ ਨਕਾਰਾਤਮਕ ਪਹਿਲੂ ਜ਼ਰੂਰ ਹੁੰਦਾ ਹੈ। ਕੁਝ ਲੋਕ ਪੂਜਾ ਪਾਠ ਕਰਦੇ ਹਨ ਅਤੇ ਕਿਸੇ ਦੀ ਤਰੱਕੀ ਦੀ ਕਾਮਨਾ ਕਰਦੇ ਹਨ। ਫਿਰ ਕੁਝ ਲੋਕ ਅਜਿਹੇ ਵੀ ਹੁੰਦੇ ਹਨ ਜੋ ਪਰਮਾਤਮਾ ਤੋਂ ਦੂਰ ਵੀ ਰਹਿੰਦੇ ਹਨ ਅਤੇ ਕਾਲੀਆਂ ਸ਼ਕਤੀਆਂ ਦੀ ਪੂਜਾ ਵੀ ਕਰਦੇ ਹਨ, ਕਾਲਾ ਜਾਦੂ ਕਰਦੇ ਹਨ, ਤੰਤਰ ਮੰਤਰ ਵੀ ਕਰਦੇ ਹਨ। ਕਿਸੇ ਦੀ ਤਰੱਕੀ ਲਈ ਨਹੀਂ ਸਗੋਂ ਕਿਸੇ ਦੇ ਪਤਨ ਲਈ ਪ੍ਰਾਰਥਨਾ ਵੀ ਕਰਦੇ ਹਨ। ਤੁਸੀਂ ਅਜਿਹੇ ਲੋਕਾਂ ਤੋਂ ਕਿਵੇਂ ਬਚੋਗੇ? ਜਦੋਂ ਤੁਸੀਂ ਕਿਤੋਂ ਆ ਰਹੇ ਹੋ ਤਾਂ ਕਈ ਵਾਰ ਤੁਸੀਂ ਇਹ ਖੁਦ ਵੀ ਵੇਖਿਆ ਹੋਵੇਗਾ, ਜਾਂ ਤਾਂ ਤੁਸੀਂ ਆਪਣੀ ਦੁਕਾਨ ਬੰਦ ਕਰਕੇ ਘਰ ਆ ਰਹੇ ਹੋਵੋਗੇ ਜਾਂ ਫਿਰ ਆਪਣੇ ਦਫ਼ਤਰ ਤੋਂ ਘਰ ਆ ਰਹੇ ਹੋਵੋਗੇ ਜਾਂ ਕਿਤੇ ਖੇਡ ਕੇ ਘਰ ਆ ਰਹੇ ਹੋਵੋਗੇ, ਤਾਂ ਰਸਤੇ ਵਿੱਚ ਤੁਸੀਂ ਸੜਕ ਤੇ ਨਿੰਬੂ ਅਤੇ ਮਿਰਚਾਂ ਪਈਆਂ ਵੇਖੀਆਂ ਹੋਣਗੀਆਂ। ਕਈ ਵਾਰ ਤੁਸੀਂ ਰਸਤੇ ਵਿੱਚ ਦੀਵਾ ਬਲਦਾ ਵੀ ਵੇਖਿਆ ਹੋਵੇਗਾ ਜਾਂ ਕੁਝ ਚੀਜ਼ਾਂ ਖਾਲੀ ਵਿੱਚ ਰੱਖੀਆਂ ਹੋਣਗੀਆਂ। ਕੱਦੂ ਕਿਸੇ ਚੌਰਾਹੇ ਤੇ ਪੂਜਾ ਕੀਤੀ ਹੋ ਗਈ ਹੋਵੇਗੀ, ਤਰਬੂਜ ਰੱਖਿਆ ਗਿਆ ਹੋਵੇਗਾ। ਸਾਨੂੰ ਅਜਿਹੀਆਂ ਬੁਰੀਆਂ ਚੀਜ਼ਾਂ ਬਹੁਤ ਸਾਰੀਆਂ ਵੇਖਣ ਨੂੰ ਮਿਲਦੀਆਂ ਹਨ।
ਅਤੇ ਅਸੀਂ ਸੋਚਦੇ ਹਾਂ ਕਿ ਆਖਰਕਾਰ ਲੋਕ ਇੰਨੇ ਖਾਲੀ ਬੈਠੇ ਹਨ ਕਿ ਉਹ ਅਜਿਹੀਆਂ ਗਤੀਵਿਧੀਆਂ ਕਰਦੇ ਹਨ, ਪਰ ਸਾਨੂੰ ਇਸ ਬਾਰੇ ਨਹੀਂ ਪਤਾ ਹੁੰਦਾ ਕਿ ਕੁਝ ਲੋਕ ਆਪਣੀ ਗੱਡੀ ਇਹਨਾਂ ਤੰਤਰਾਂ ਮੰਤਰਾਂ ਦੀਆਂ ਚੀਜ਼ਾਂ ਉੱਤੇ ਹੀ ਚਲਾਉਂਦੇ ਹਨ। ਕੁਝ ਲੋਕ ਆਪਣੇ ਮੋਬਾਇਲ ਦੀ ਵਰਤੋਂ ਵਿੱਚ ਇੰਨੇ ਜ਼ਿਆਦਾ ਰੁੱਝ ਜਾਂਦੇ ਹਨ ਕਿ ਉਹ ਇਸ ਕਾਲੇ ਜਾਦੂ ਨੂੰ ਵੀ ਪਾਰ ਕਰ ਜਾਂਦੇ ਹਨ ਅਤੇ ਇਸ ਨੂੰ ਟਾਇਰ ਨਾਲ ਹੀ ਕੁਚਲ ਦਿੰਦੇ ਹਨ। ਅਜਿਹੀ ਸਥਿਤੀ ਵਿੱਚ ਇੱਥੇ ਪੈਰਾਂ ਦੇ ਕਦਮ ਰੱਖਣਾ ਤੰਤਰ ਕਿਰਿਆ ਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਇਸ 'ਤੇ ਕਦਮ ਰੱਖਣਾ ਜ਼ਿੰਦਗੀ ਵਿੱਚ ਵੱਡੀ ਬਿਮਾਰੀ ਵੀ ਲਿਆ ਸਕਦਾ ਹੈ। ਇਸ ਲਈ ਭਾਵੇਂ ਕੁਝ ਵੀ ਹੋਵੇ, ਉਸ ਜਗ੍ਹਾ ਤੋਂ ਹਮੇਸ਼ਾ ਹੀ ਮੀਲਾਂ ਦੂਰ ਰਹੋ ਜਿੱਥੇ ਤੁਹਾਨੂੰ ਕਾਲਾ ਜਾਦੂ ਖੜ੍ਹਾ ਦਿਖਾਈ ਦਿੰਦਾ ਹੈ। ਜੁਲਾਈ ਦੇ ਮਹੀਨੇ ਇਸ ਦੇ ਨੇੜੇ ਨਾ ਜਾਓ। ਇਹ ਨਾ ਸੋਚੋ ਕਿ ਕੁਝ ਨਹੀਂ ਹੈ ਅਤੇ ਕੁਝ ਨਹੀਂ ਹੋਵੇਗਾ। ਕਿਹਾ ਜਾਂਦਾ ਹੈ ਕਿ ਜੋ ਵੀ ਇਹਨਾਂ ਕਾਲੇ ਜਾਦੂ ਵਿੱਚੋਂ ਲੰਘਦਾ ਹੈ ਜਾਂ ਇਹਨਾਂ ਦੇ ਪ੍ਰੇਮ ਸੰਬੰਧਾਂ ਵਿੱਚ ਫਸ ਜਾਂਦਾ ਹੈ, ਤਾਂ ਤੁਹਾਨੂੰ ਜ਼ਿੰਦਗੀ ਵਿੱਚ ਇੱਕ ਭਿਆਨਕ ਬਿਮਾਰੀ ਵੀ ਹੋ ਜਾਂਦੀ ਹੈ। ਇਸ ਦੇ ਨਾਲ ਹੀ ਹੌਲੀ-ਹੌਲੀ ਇਸ ਦੇ ਸਿਰ 'ਤੇ ਬਹੁਤ ਜ਼ਿਆਦਾ ਕਰਜ਼ਾ ਚੜ੍ਹਨਾ ਵੀ ਸ਼ੁਰੂ ਹੋ ਜਾਂਦਾ ਹੈ ਅਤੇ ਘਰ ਵਿੱਚ ਸਮੱਸਿਆਵਾਂ ਵੀ ਆਉਂਦੀਆਂ ਹਨ। ਹੁਣ ਜੇਕਰ ਇੱਕ ਹੀ ਕਾਲਾ ਜਾਦੂ ਇੰਨਾ ਵੱਡਾ ਪ੍ਰਭਾਵ ਦਿਖਾ ਸਕਦਾ ਹੈ ਤਾਂ ਜਵਾਬ ਬਿਲਕੁਲ ਹਾਂ ਹੈ, ਕਿਉਂਕਿ ਇਸ ਦੁਨੀਆ ਵਿੱਚ ਕੋਈ ਵੀ ਖੁਸ਼ ਨਹੀਂ ਹੈ। ਹਰ ਵਿਅਕਤੀ ਚਾਹੁੰਦਾ ਹੈ ਕਿ ਉਹ ਖੁਦ ਖੁਸ਼ ਹੋਵੇ ਅਤੇ ਉਸ ਦਾ ਗੁਆਂਢੀ ਹਮੇਸ਼ਾ ਹੀ ਦੁਖੀ ਰਹੇ, ਅਤੇ ਜਦੋਂ ਗੁਆਂਢੀ ਬਹੁਤ ਖੁਸ਼ ਹੋ ਜਾਂਦਾ ਹੈ, ਦੁਖੀ ਨਹੀਂ ਹੈ, ਤਾਂ ਇੱਕ ਚੰਗਾ ਵਿਅਕਤੀ ਵੀ ਸੜ ਕੇ ਸੁਆਹ ਹੋ ਜਾਂਦਾ ਹੈ। ਜਦੋਂ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਹਨ ਤਾਂ ਆਪਣੀਆਂ ਮੁਸੀਬਤਾਂ ਕਿਸੇ ਹੋਰ ਦੇ ਪਾਉਣ ਦੀ ਕੋਸ਼ਿਸ਼ ਕਰਦੇ ਹਨ। ਇਸ ਤਰ੍ਹਾਂ ਦੇ ਕਾਲੇ ਜਾਦੂ ਰਾਹੀਂ ਤੁਹਾਨੂੰ ਵੀ ਇਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਇਸ ਲਈ ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ ਅਤੇ ਤੁਸੀਂ ਆਪਣੇ ਆਲੇ ਦੁਆਲੇ ਕਿਸੇ ਨੂੰ ਵੀ ਵੇਖਦੇ ਹੋ, ਚੌਰਾਹੇ 'ਤੇ ਕੋਈ ਵੀ ਅਜਿਹੀ ਚੀਜ਼ ਹੁੰਦੀ ਹੈ ਜੋ ਤਾਂਤਰਿਕ ਰਸਮਾਂ ਨਾਲ ਸੰਬੰਧਿਤ ਜਾਪਦੀ ਹੈ, ਜਿਵੇਂ ਕਿ ਨਿੰਬੂ, ਮਿਰਚ, ਕੱਦੂ, ਵਿਆਹ, ਜੇਕਰ ਕਿਸੇ ਵੀ ਤਰ੍ਹਾਂ ਦੀ ਥਾਲੀ ਵਿੱਚ ਕੋਈ ਚੀਜ਼ ਰੱਖੀ ਹੋਈ ਹੈ ਤਾਂ ਉਸ ਜਗ੍ਹਾ ਤੋਂ ਥੋੜ੍ਹਾ ਦੂਰ ਹੋ ਕੇ ਹੀ ਚੱਲੋ। ਉਸ ਉੱਤੇ ਗੱਡੀ ਨਾ ਚਲਾਓ, ਨਹੀਂ ਤਾਂ ਤੁਹਾਡਾ ਪੂਰਾ ਹੀ ਜੀਵਨ ਖਰਾਬ ਹੋ ਜਾਵੇਗਾ। ਤੁਸੀਂ ਬਹੁਤ ਜ਼ਿਆਦਾ ਮੁਸੀਬਤ ਵਿੱਚ ਫਸ ਜਾਵੋਗੇ। ਜ਼ਿੰਦਗੀ ਵਿੱਚ ਹਮੇਸ਼ਾ ਹੀ ਸਾਵਧਾਨ ਰਹੋ। ਇਸ ਦੇ ਨਾਲ ਹੀ ਕਈ ਵਾਰ ਅਸੀਂ ਸੜਕ ਤੋਂ ਵੀ ਲੰਘ ਰਹੇ ਹੁੰਦੇ ਹਾਂ ਅਤੇ ਇੱਕ ਸ਼ਮਸ਼ਾਨ ਘਾਟ ਵਿਚਕਾਰ ਆ ਜਾਂਦਾ ਹੈ। ਹਾਲਾਂਕਿ ਸ਼ਮਸ਼ਾਨ ਘਾਟ ਮਹਾਦੇਵ ਜੀ ਦਾ ਸਥਾਨ ਮੰਨਿਆ ਜਾਂਦਾ ਹੈ। ਮਹਾਦੇਵ ਇਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਨ ਕਿਉਂਕਿ ਇਹ ਸ਼ਾਂਤਮਈ ਸਥਾਨ ਹੁੰਦਾ ਹੈ, ਪਰ ਸ਼ਾਸਤਰਾਂ ਵਿੱਚ ਸ਼ਮਸ਼ਾਨ ਘਾਟ ਨੂੰ ਨਕਾਰਾਤਮਕ ਊਰਜਾ ਦਾ ਕੇਂਦਰ ਵੀ ਦੱਸਿਆ ਗਿਆ ਹੈ।
ਜਦੋਂ ਵੀ ਤੁਸੀਂ ਸ਼ਮਸ਼ਾਨ ਘਾਟ ਵਿੱਚੋਂ ਲੰਘ ਰਹੇ ਹੁੰਦੇ ਹੋ, ਜੇਕਰ ਕੋਈ ਵੀ ਸ਼ਮਸ਼ਾਨ ਘਾਟ ਰਸਤੇ ਵਿੱਚ ਆਉਂਦਾ ਹੈ ਤਾਂ ਤੁਹਾਨੂੰ ਹਮੇਸ਼ਾ ਹੀ ਹਨੂਮਾਨ ਜੀ ਮਹਾਰਾਜ ਜੀ ਦਾ ਧਿਆਨ ਕਰਨਾ ਪੈਂਦਾ ਹੈ, ਤੁਹਾਨੂੰ ਬਜਰੰਗ ਬਲੀ ਜੀ ਦਾ ਧਿਆਨ ਕਰਨਾ ਪੈਂਦਾ ਹੈ। ਤੁਹਾਨੂੰ ਬਿਲਕੁਲ ਵੀ ਨਹੀਂ ਹੱਸਣਾ ਚਾਹੀਦਾ, ਤੁਹਾਨੂੰ ਬਿਲਕੁਲ ਵੀ ਗਾਣਾ ਗਾਉਣਾ ਨਹੀਂ ਚਾਹੀਦਾ। ਕੁਝ ਲੋਕ ਹਨ ਜੋ ਸੋਚਦੇ ਹਨ ਕਿ ਇਸ ਤੋਂ ਉਹਨਾਂ ਨੂੰ ਕੀ ਹੋਵੇਗਾ ਤੇ ਉਹਨਾਂ ਦਾ ਕੀ ਵਿਗੜ ਜਾਵੇਗਾ, ਪਰ ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਹੀ ਗੁਰੂ ਜੀ ਤੁਹਾਨੂੰ ਇਹ ਵੀ ਦੱਸਦੇ ਹਨ ਕਿ ਮੈਂ ਤੁਹਾਨੂੰ ਇੱਕ ਹੋਰ ਜਗ੍ਹਾ ਬਾਰੇ ਦੱਸਣਾ ਚਾਹੁੰਦਾ ਹਾਂ। ਜੇਕਰ ਤੁਸੀਂ ਇਸ ਬਾਰੇ ਨਹੀਂ ਸੁਣਿਆ ਹੈ ਤਾਂ ਇਸ ਵੀਡੀਓ ਨੂੰ ਦੇਖਣ ਦਾ ਕੋਈ ਵੀ ਮਤਲਬ ਨਹੀਂ ਹੋਵੇਗਾ, ਕਿਉਂਕਿ ਇਹ ਉਹ ਜਗ੍ਹਾ ਹੈ ਜਿੱਥੇ ਤੁਹਾਨੂੰ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਭੁੱਲ ਕੇ ਵੀ ਕਦਮ ਨਹੀਂ ਰੱਖਣਾ ਚਾਹੀਦਾ। ਅਦਾਲਤ ਜਾਂ ਫਿਰ ਕੋਰਟ ਕਚਹਿਰੀ ਵੇਖੋ, ਰਿਸ਼ਤੇ ਬਹੁਤ ਨਾਜ਼ੁਕ ਹੁੰਦੇ ਹਨ। ਰਿਸ਼ਤੇ ਨੂੰ ਬਣਾਈ ਰੱਖਣ ਵਿੱਚ ਸਾਲ ਬੀਤ ਜਾਂਦੇ ਹਨ, ਪਰ ਜੋ ਮੂੰਹ ਹੈ ਉਹ ਇੱਕ ਕੌੜਾ ਸ਼ਬਦ ਨਿਕਲ ਜਾਵੇ ਤਾਂ ਸਾਲਾਂ ਪੁਰਾਣਾ ਰਿਸ਼ਤਾ ਵੀ ਤੁਰੰਤ ਹੀ ਖਤਮ ਹੋ ਜਾਂਦਾ ਹੈ। ਬਾਅਦ ਵਿੱਚ ਜਦੋਂ ਪੈਸੇ ਦੀ ਗੱਲ ਆਉਂਦੀ ਹੈ ਤਾਂ ਸਾਡੇ ਆਪਣੇ ਹੀ ਲੋਕ ਵੀ ਰਿਸ਼ਤਿਆਂ ਵਿੱਚ ਪਖੰਡੀ ਬਣ ਜਾਂਦੇ ਹਨ। ਜ਼ਮੀਨ ਦੇ ਇੱਕ ਛੋਟੇ ਜਿਹੇ ਟੁਕੜੇ ਲਈ ਘਰਾਂ ਵਿੱਚ ਆਵਾਜਾਈ ਵੀ ਰੁਕ ਜਾਂਦੀ ਹੈ। ਕੀ ਤੁਸੀਂ ਕਦੇ ਇਹ ਮਹਿਸੂਸ ਕੀਤਾ ਹੈ ਕਿ ਮੈਨੂੰ ਪੈਸਾ ਚਾਹੀਦਾ ਹੈ, ਮੈਂ ਪੈਸਾ ਹੜੱਪਣਾ ਚਾਹੁੰਦਾ ਹਾਂ, ਮੈਂ ਇਹ ਪੈਸਾ ਅਦਾਲਤ ਰਾਹੀਂ ਪ੍ਰਾਪਤ ਕਰਾਂਗਾ, ਇਹ ਮੇਰਾ ਹੱਕ ਹੈ? ਸੱਚ ਇਹ ਹੈ ਕਿ ਜੋ ਤੁਹਾਡਾ ਹੱਕ ਹੈ ਉਹ ਤੁਹਾਡੇ ਕੋਲ ਆਪ ਹੀ ਆਵੇਗਾ, ਪਰ ਤੁਹਾਨੂੰ ਕੁਝ ਵੀ ਹੜੱਪਣ ਜਾਂ ਆਪਣਾ ਹੱਕ ਲੈਣ ਲਈ ਅਦਾਲਤ ਦੇ ਅੰਦਰ ਕਦਮ ਨਹੀਂ ਰੱਖਣਾ ਚਾਹੀਦਾ। ਜੁਲਾਈ ਦੋ ਹਜ਼ਾਰ ਪੱਚੀ ਵਿੱਚ ਖਤਰਾ ਗੰਭੀਰ ਹੁੰਦਾ ਜਾ ਰਿਹਾ ਹੈ, ਕਿਉਂਕਿ ਸ਼ਨੀ ਦੀ ਨਜ਼ਰ ਨਿਆਂ ਦੇ ਘਰਾਂ ਤੇ ਜ਼ਿਆਦਾ ਹੈ। ਧਿਆਨ ਨਾਲ ਸੁਣੋ, ਅਦਾਲਤ ਨੂੰ ਇੱਕ ਅਜਿਹੀ ਜਗ੍ਹਾ ਮੰਨਿਆ ਜਾਂਦਾ ਹੈ ਜਿੱਥੇ ਨਿਆਂ ਦਿੱਤਾ ਜਾਂਦਾ ਹੈ ਅਤੇ ਸਾਨੂੰ ਕਿਸੇ ਵੀ ਖਾਸ ਵਿਅਕਤੀ ਤੋਂ ਨਿਆਂ ਦੀ ਉਮੀਦ ਨਹੀਂ ਰੱਖਣੀ ਪੈਂਦੀ। ਸਾਨੂੰ ਸ਼ਨੀ ਦੇਵ ਤੋਂ ਨਿਆਂ ਮਿਲੇਗਾ, ਕਿਉਂਕਿ ਅਸਲ ਵਿੱਚ ਇੱਕ ਸਭ ਤੋਂ ਵੱਡਾ ਜੱਜ ਹੈ, ਕਿਉਂਕਿ ਉਸ ਨੂੰ ਕਰਮ ਫਲ ਦਾਤਾ ਵੀ ਕਿਹਾ ਜਾਂਦਾ ਹੈ। ਜੇਕਰ ਤੁਹਾਡੇ ਕਰਮ ਚੰਗੇ ਹਨ ਤਾਂ ਸ਼ਨੀ ਦੇਵ ਤੁਹਾਨੂੰ ਆਸ਼ੀਰਵਾਦ ਦੇਣਗੇ, ਪਰ ਜੇਕਰ ਤੁਹਾਡੇ ਕਰਮ ਮਾੜੇ ਹਨ ਤਾਂ ਸ਼ਨੀ ਦੇਵ ਤੁਹਾਨੂੰ ਹਮੇਸ਼ਾ ਹੀ ਸਜ਼ਾ ਦੇਣਗੇ। ਤੁਸੀਂ ਬਸ ਇਹ ਯਾਦ ਰੱਖੋ ਕਿ ਗਲਤੀ ਨਾਲ ਵੀ ਅਦਾਲਤੀ ਮਾਮਲਿਆਂ ਵਿੱਚ ਨਾ ਫਸੋ। ਛੋਟੀਆਂ-ਛੋਟੀਆਂ ਗੱਲਾਂ ਤੇ ਪੁਲਿਸ ਸਟੇਸ਼ਨ ਜਾਣਾ ਜਾਂ ਫਿਰ ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸੇ ਵਿੱਚ ਕਿਸੇ ਤੇ ਹੱਥ ਚੁੱਕ ਦੇਣਾ, ਜੁਲਾਈ ਦੇ ਮਹੀਨੇ ਵਿੱਚ ਇਹ ਬਹੁਤ ਵੱਡਾ ਹੋਣ ਵਾਲਾ ਹੈ। ਤੁਹਾਨੂੰ ਹਮੇਸ਼ਾ ਹੀ ਸਾਵਧਾਨ ਰਹਿਣਾ ਚਾਹੀਦਾ ਹੈ, ਨਹੀਂ ਤਾਂ ਤੁਸੀਂ ਬਹੁਤ ਜ਼ਿਆਦਾ ਮੁਸੀਬਤ ਵਿੱਚ ਫਸ ਜਾਓਗੇ। ਇਸ ਦੇ ਨਾਲ ਹੀ ਇੱਕ ਨਦੀ ਹੈ ਜੋ ਤੇਜ਼ ਕਰੰਟ ਨਾਲ ਵਗ ਰਹੀ ਹੈ। ਦੇਖੋ ਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਅਸੀਂ ਬਹੁਤ ਸਾਰੇ ਹਾਦਸੇ ਵੇਖ ਰਹੇ ਹਾਂ। ਘਰ ਬੈਠੇ ਹੀ ਡਰਦੇ ਹਾਂ ਕਿ ਕੁਝ ਹੋ ਸਕਦਾ ਹੈ, ਇਸ ਲਈ ਮੈਂ ਬਹੁਤ ਸਾਵਧਾਨ ਹਾਂ। ਇਹ ਬਰਸਾਤ ਦਾ ਮੌਸਮ ਹੈ, ਖਤਰਾ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ। ਹਿੰਦੂ ਧਰਮ ਵਿੱਚ ਪਵਿੱਤਰ ਨਦੀਆਂ ਦੇ ਨੇੜੇ ਦੀਵੇ ਜਗਾਉਣ ਦੀ ਹਮੇਸ਼ਾ ਹੀ ਪਰੰਪਰਾ ਹੈ। ਹਰ ਕੋਈ ਦੀਵੇ ਜਗਾਉਣਾ ਪਸੰਦ ਕਰਦਾ ਹੈ।
ਮੰਨ ਲਵੋ ਕਿ ਤੁਸੀਂ ਕਿਸੇ ਵੀ ਯਾਤਰਾ ਲਈ ਗਏ ਹੋ, ਮੰਨ ਲਵੋ ਕਿ ਤੁਸੀਂ ਕਿਸੇ ਪਵਿੱਤਰ ਤੀਰਥ ਸਥਾਨ ਤੇ ਗਏ ਹੋ, ਉੱਥੇ ਇੱਕ ਨਦੀ ਹੈ ਅਤੇ ਤੁਸੀਂ ਉੱਥੇ ਦੀਵਾ ਜਗਾਉਣਾ ਚਾਹੁੰਦੇ ਹੋ, ਤਾਂ ਸਾਵਧਾਨ ਰਹੋ। ਸਭ ਤੋਂ ਪਹਿਲਾਂ ਤੁਹਾਨੂੰ ਦੀਵਾ ਵਗਦੇ ਪਾਣੀ ਵਿੱਚ ਨਹੀਂ ਛੱਡਣਾ। ਜੇਕਰ ਤੇਜ਼ ਕਰੰਟ ਆਵੇਗਾ ਤਾਂ ਤੁਸੀਂ ਬਹੁਤ ਮੁਸੀਬਤ ਵਿੱਚ ਵੀ ਪੈ ਸਕਦੇ ਹੋ। ਧਿਆਨ ਕੀਤਾ ਜਾਂਦਾ ਹੈ ਕਿ ਬਹੁਤ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਵੀ ਹੈ। ਧਿਆਨ ਰੱਖੋ ਕਿ ਤੁਹਾਨੂੰ ਵਗਦੀ ਨਦੀ ਤੋਂ ਹਮੇਸ਼ਾ ਹੀ ਦੂਰ ਰਹਿਣਾ ਪਵੇਗਾ। ਜੁਲਾਈ ਦੇ ਮਹੀਨੇ ਵਿੱਚ ਇਸ ਜਗ੍ਹਾ ਤੇ ਨਾ ਜਾਓ, ਨਹੀਂ ਤਾਂ ਤੁਸੀਂ ਬਹੁਤ ਵੱਡੀ ਸਮੱਸਿਆ ਵਿੱਚ ਫਸ ਜਾਓਗੇ ਅਤੇ ਤੁਹਾਨੂੰ ਉੱਥੇ ਕੱਢਣ ਵਾਲਾ ਵੀ ਕੋਈ ਨਹੀਂ ਮਿਲੇਗਾ। ਇਸ ਦੇ ਨਾਲ ਹੀ ਕਈ ਵਾਰ ਕੋਈ ਵੀ ਵਿਅਕਤੀ ਜੀਵਨ ਤੋਂ ਬਾਅਦ ਬਹੁਤ ਜ਼ਿਆਦਾ ਉਦਾਸ ਹੋ ਜਾਂਦਾ ਹੈ। ਜਦੋਂ ਤੁਸੀਂ ਜਾਗਦੇ ਹੋ ਤਾਂ ਸਵੇਰ ਹੋ ਜਾਵੇਗੀ। ਹੁਣ ਤੱਕ ਤੁਹਾਡੇ ਨਾਲ ਕੁਝ ਵੀ ਗਲਤ ਨਹੀਂ ਹੋਇਆ, ਇਹ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਭਵਿੱਖ ਵਿੱਚ ਵੀ ਸਭ ਕੁਝ ਚੰਗਾ ਹੀ ਹੋਵੇਗਾ। ਇਸ ਲਈ ਹੁਣ ਤੁਹਾਨੂੰ ਜੁਲਾਈ ਦੇ ਮਹੀਨੇ ਵਿੱਚ ਇਹਨਾਂ ਥਾਵਾਂ ਤੇ ਕਦਮ ਨਹੀਂ ਰੱਖਣਾ ਚਾਹੀਦਾ। ਧੰਨਵਾਦ ਜੀ।